ਤੇ ਕ੍ਰਾਂਤੀਕਾਰੀ ਲੋਕ ਚੇਤਨਾ ਮੰਚ ਦੇ ਵੱਲੋਂ ਧੂਰੀ ਦੇ ਵਿਖੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦੇ 134ਵੇਂ ਜਨਮ ਦਿਹਾੜੇ ਦੇ ਇੱਕ ਵਿਸ਼ੇਸ਼ ਸਮਾਗਮ ਕਰਵਾਇਆ ਗਿਆ ਵੱਖ-ਵੱਖ ਧਾਰਮਿਕ ਸਮਾਜਿਕ ਅਤੇ ਰਾਜਨੀਤਿਕ ਪਾਰਟੀ ਆਗੂਆਂ ਨੇ ਸਮਾਗਮ ਦੇ ਵਿੱਚ ਭਾਗ ਲਿਆ ਤੇ ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਸਪੋਕ ਸਪੋਕਸਪਰਸਨ ਵੀਨਰਜੀਤ ਸਿੰਘ ਗੋਲਜੀ ਨੇ ਕਿਹਾ ਕਿ ਸਾਨੂੰ ਸਭ ਨੂੰ ਬਾਬਾ ਸਾਹਿਬ ਜੀ ਦੇ ਦਿੱਤੇ ਗਏ ਆਦੇਸ਼ਾਂ ਦਾ ਪਾਲਣ ਕਰਨਾ ਚਾਹੀਦੀ ਹੈ ਤੇ ਲੋਕ ਸਭਾ ਚੋਣਾਂ ਬਾਰੇ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇਕਲੈ ਹੀ ਲੜੇਗਾ ਕਿਸੇ ਪਾਛੇ ਦਿਨ ਨਾਲ ਰਲ ਕੇ ਚੋਣ ਨਹੀਂ ਲੜੇਗਾ ਸਰ ਨਾਲ ਨਗਰਾਨਾ ਦੇ ਘਰ ਦੇ ਵਿੱਚ ਇੱਕ ਰੋਕਾ ਇਕੱਠਾ ਕੀ ਬਾਬਾ ਸਾਹਿਬ ਅੰਬੇਦਕਰ ਜੀ ਦੇ 134ਵੇਂ ਜਨ ਦਿਹਾੜੇ ਨੂੰ ਸਮਰਪਿਤ ਜਿਹੜਾ ਇਹ ਪ੍ਰੋਗਰਾਮ ਕੀਤਾ ਹੈ ਜਿਹਦੇ ਵਿੱਚ ਵਿਕੀ ਪ੍ਰੋਚਾ ਜੀ ਸਾਰੇ ਟੀਮ ਦੀਪਕ ਤਵਾਰਾ ਜੀ ਡਾਕਟਰ ਸਾਹਿਬ ਸਾਰਿਆਂ ਨੇ ਬਹੁਤ ਵਧਾਈ ਦੇ ਪਾਤਰ ਨੇ ਕਿ ਸਮਾਜ ਦੇ ਉਸ ਹਿੱਸੇ ਦੇ ਲਈ ਗੱਲ ਕਰਦੇ ਨੇ ਹਮੇਸ਼ਾ ਜਿਹੜਾ ਹਿੱਸਾ ਦੇਸ਼ ਦੀ ਸਭ ਤੋਂ ਵੱਡੇ ਉੱਚਾਉਂਦੇ ਤੇ ਦੇਸ਼ ਦੇ ਸਭ ਤੋਂ ਛੋਟੇ ਉਦੇ ਦੇ ਵਿਰਾਜਮਾਨ ਹੈ ਜਿੰਨਾ ਕਰਕੇ ਅੱਜ ਜਿੱਤ ਕਹੀਏ ਤਾਂ ਸਮਾਜ ਦੇ ਸਾਫ ਸੋਤਰਾ ਇਹ ਵਾਧਾ ਵਰਨ ਸਾਥ ਜੀ ਦਾ ਤੇ ਉਹਦੇ ਸਭ ਤੋਂ ਵੱਡਾ ਸਹਿਯੋਗ ਯੋਗ ਦਾ ਜਿਹੜਾ ਇਹ ਸਮਾਜ ਦਾ ਤੇ ਜਿਹੜੀਆਂ ਕੂਮਤਾਈਆਂ ਕਿਸੇ ਸਮੇਂ ਮੰਗੀਆਂ ਸੀ ਤਾਂ ਬਾਬਾ ਸਾਹਿਬ ਅੰਬੇਦਕਰ ਇੱਕੋ ਸੱਚੀਅਤ ਜਿਨ੍ਹਾਂ ਦੀ ਕਲਮ ਨੇ ਤੇ ਜਿਨ੍ਹਾਂ ਦੇ ਬਣਾਏ ਕਾਨੂੰਨ ਨੇ ਜਿਨ੍ਹਾਂ ਦੇ ਬਣਾਏ ਸੰਵਿਧਾਨ ਨੇ ਅੱਜ ਤੇ ਉੱਪਰ ਜਿਹੜਾ ਪੂਰਾ ਦੇਸ਼ ਚੱਲ ਰਿਹਾ ਤੇ ਅੱਜ ਦੇ ਦਿਹਾੜੇ ਦੀਆਂ ਸਾਰੀ ਸੰਗਤ ਨੂੰ ਬਹੁਤ-ਬਹੁਤ ਧੰਨਵਾਦ ਸ਼੍ਰੋਮਣੀ ਕਾਲਦਲ ਪਹਿਲਾਂ ਵੀ ਤਕੜਾ ਸੀ ਅੱਜ ਵੀ ਤਕੜਾ ਤੇ ਕੱਲ ਵੀ ਤਕੜਾ ਰਹੂਗਾ ਸ਼੍ਰੋਮਣੀ ਕਾਲਦਲ ਪੰਜਾਬ ਦੀ ਪੰਜਾਬੀਆਂ ਦੀ ਪਾਰਟੀ ਹੈ ਲੋਕ ਹਿੱਤਾਂ ਦੀ ਪਾਰਟੀ ਹੈ ਖੇਤਰੀ ਪਾਰਟੀ ਹੈ ਤੇ ਸਾਡਾ ਫਰਜ ਪੰਜਾਬ ਲਈ ਬੰਦਾ ਹੈ ਤੇ ਅਸੀਂ ਪੰਜਾਬ ਲਈ ਜੋ ਬਣ ਬਣੂਗਾ ਪੰਜਾਬ ਦੇ ਹਿੱਤਾਂ ਲਈ ਜੋ ਬਣੂਗਾ ਉਹ ਤੇ ਪਹਿਰਾ ਦੇ ਬਿਲਕੁਲ ਇਸ ਦਾ ਕੋਈ ਦੂਰਾਇ ਨਹੀਂ ਹੁੰਦਾ ਡਿਕਲੇਅਰ ਹੋ ਚੁੱਕਾ ਹੈ ਇਸ ਗੱਲ ਤੇ ਕਿ ਸ਼੍ਰੋਮਣੀ ਕਾਲ ਦਾ ਜਿਹੜਾ ਉਹ ਕੱਲੇ ਚੋਣ ਲੜੂਗਾ ਤੇ ਮਜ਼ਬੂਤੀ ਨਾਲ ਚੋਣ ਲੜੂਗਾ ਤੇ ਸੀਟਾਂ ਜਿੱਤ ਕੇ ਆਉਂਦਾ ਤੋਂ ਵੱਡਾ ਸਾਡਾ ਸ਼ਾਂਤੀ ਭਾਈਚਾਰਕ ਖਸਾਂ ਦੇ ਤਰੱਕੀ ਜਿਹੜੀ ਪੰਜਾਬ ਦੀ ਹੈ ਇਹ ਸਾਡਾ ਏਮ ਹੈ ਇਹ ਸਾਡਾ ਮੁੱਦਾ ਹੈ ਤੇ ਇਸੇ ਤੇ ਹਮੇਸ਼ਾ ਜਿਹੜਾ ਕਾਲ ਦਲ ਚੋਣ ਲੜਦਾ ਆ ਰਿਹਾ ਤੇ ਅਸੀਂ ਸਾਡੇ ਲਈ ਜਿਹੜੇ ਵੱਡੇ ਮੁੱਦੇ ਜਿਹੜੇ ਨੇ ਸਾਡੇ ਲਈ ਪੰਜਾਬ ਹੈ ਪੰਜਾਬੀ ਹੈ ਪੰਜਾਬੀਅਤ ਹੈ ਉਹਦੇ ਮੁੱਦਾਂ ਦਾ ਸਾਡੇ ਅੱਜ ਕ੍ਰਾਂਤੀਕਾਰੀ ਲੋਕ ਜਿਤਨਾ ਮંચ ਮੈਦਾਨੋਂ ਆ ਬਾਬਾ ਸਾਹਿਬ ਦਾ 134ਵਾਂ ਜਨਮ ਦਿਹਾੜਾ ਸਨਾਤਨ ਤਰ ਅੰਸ਼ਾਲਾ ਨੇੜੇ ਬੇਦਕਰ ਸ਼ਕਤ ਧੂਰੀ ਵਿਖੇ ਬਣਾਇਆ ਗਿਆ ਸੁਭਾ ਪਦਰੀ ਜੀ ਅਸੀਂ ਪੂਰੇ ਸਮਾਜ ਦੇ ਜਿੰਨੇ ਵੀ ਸਮਾਜ ਸੀਬੀਸੀ ਸਮਾਜ ਦੇ ਤੇ ਸਮੂਹਤ ਸਮਾਜ ਦੇ ਗਰੀਬ ਸਮਾਜ ਹੈ ਉਹਨਾਂ ਨੂੰ ਬਾਬਾ ਸਾਹਿਬ ਦੇ ਸੋਚ ਤੇ ਪੈਰਾ ਦੇਣਾ ਚਾਹੀਦਾ ਤੇ ਬਾਬਾ ਸਾਹਿਬ ਦੇ ਸੰਵਿਧਾਨ ਤੋਂ ਤੇ ਲੇਖਾਂ ਤੋਂ ਆਪਾਂ ਨੂੰ ਸਿੱਖਣਾ ਚਾਹੀਦਾ ਬਾਬਾ ਸਾਹਿਬ ਉਮੇਦਕਰ ਹੋ ਰਹੇ ਜਿਨ੍ਹਾਂ ਨੇ ਹਰ ਵਰਗ ਲਈ ਕੰਮ ਕੀਤਾ ਅੱਜ ਜੇ ਔਰਤਾਂ ਕੋਲੇ ਪੜ੍ਹਨ ਲਿਖਣ ਦਾ ਯਾ ਰਾਸ਼ਟਰਪਤੀ ਉਹ ਬਾਬਾ ਸਾਹਿਬ ਨੇ ਹੱਕ ਲੈ ਕੇ ਦਿੱਤਾ ਪਹਿਲਾਂ ਔਰਤਾਂ ਨੂੰ ਸੱਦੀਕਾਰ ਦਿੱਤਾ ਜਾਂਦਾ ਸੀਗਾ ਪਰ ਉਹ ਪ੍ਰਥਾ ਵੀ ਬਾਬਾ ਸਾਹਿਬ ਨੇ ਖਤਮ ਕੀਤੀ ਹੈ ਤੇ ਬਾਬਾ ਸਾਹਿਬ ਨੇ ਹਰ ਵਰਗ ਲਈ ਕੰਮ ਕੀਤਾ ਅੱਜ ਜੇ ਕੋਈ ਗਰੀਬ ਬੱਚਾ ਮੰਦਰ ਯਾ ਸਕੂਲ ਕਾਲਜ ਜਾ ਸਕਦਾ ਉਹ ਬਾਬਾ ਸਾਹਿਬ ਦੀ ਦੇਣ ਹੈ ਤੇ ਅਸੀਂ ਬਾਬਾ ਸਾਹਿਬ ਦੀ ਸੋਚ ਤੇ ਪੈਰਾ ਦੇਣਾ ਚਾਹੀਦਾ ਜਿੰਨੇ ਵੀ ਸਾਡੇ ਨੌਜਵਾਨ ਵੀਰ ਨੂੰ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਤੇ ਆਪਣਾ ਜਿਹੜਾ ਧੂਰੀ ਪ੍ਰੋਗਰਾਮ ਰੱਖਿਆ ਹਰ ਸਾਲ ਦੀ ਵਾਰ ਤੇ 14ਵਾਂ ਪ੍ਰੋਗਰਾਮ ਰੱਖਿਆ ਗਿਆ ਤੇ ਸਮੂਹ ਸਾਡੇ ਦੌਰੇ ਪਹੁੰਚੇ ਨਾ ਸੀ ਸਾਰੇ